ਲਓ ਜੀ, ਚੰਡੋਲ ਵੀ ਸਾਰਾ ਫੁੱਲ ਹੋਇਆ ਹੋਇਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਆ ਪਿੰਡ ਰਾਇਮਲ ਮਾਜਰੀ, ਜ਼ਿਲ੍ਹੇ ਪਟਿਆਲੇ ਦੇ ਵਿੱਚ। ਇੱਥੇ ਬਹੁਤ ਵੱਡਾ ਜਿਹੜਾ ਮੇਲਾ ਲੱਗਦਾ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਰਾਇਮਲ ਮਾਜਰੀ ਦਾ ਤੁਹਾਨੂੰ ਮੇਲਾ ਦਿਖਾਉਂਦੇ ਆ। ਇਹ ਮੇਲਾ ਤਿੰਨ ਦਿਨ ਹੁੰਦਾ, ਬਹੁਤ ਮੇਲਾ ਭਰਦਾ, ਪੂਰਾ ਇਕੱਠ ਹੁੰਦਾ ਇਹ ਮੇਲੇ 'ਚ। ਚੱਲਦੇ ਆਪਾਂ, ਵੀਡੀਓ ਐਂਡ ਤੱਕ ਬਣੇ ਰਹੋ। ਤੇ ਇੱਧਰ ਪਾਰਕਿੰਗਾਂ ਬਣੀਆਂ ਹੋਈਆਂ ਨੇ ਮੋਟਰਸਾਈਕਲ ਗੱਡੀਆਂ ਵਾਸਤੇ। ਤੇ ਚੱਲਦੇ ਹਾਂ ਆਪਾਂ, ਦਿਖਾਉਂਦੇ ਆ ਤੁਹਾਨੂੰ ਸਾਰਾ ਮੇਲਾ। ਇਹ ਬਹੁਤ ਵੱਡਾ ਮੇਲਾ ਲੱਗਦਾ, ਬਹੁਤ ਭਾਰੀ ਇਕੱਠ ਹੁੰਦਾ ਇਹ ਮੇਲੇ ਦੇ ਵਿੱਚ। ਅੱਜ ਵਿਚਾਰਲਾ ਦਿਨ ਆ ਮੇਲੇ ਦਾ, ਛੱਬੀ ਤਰੀਕ ਅੱਜ। ਬਹੁਤ ਵੱਡੇ ਵੱਡੇ ਝੂਲੇ, ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗਦੀਆਂ ਨੇ ਹਨਾ ਮੇਲੇ ਦੇ ਵਿੱਚ। ਤੇ ਸ਼ਾਮ ਦੇ ਟਾਈਮ ਵੀ ਪੂਰਾ ਇਕੱਠ ਹੈ, ਹੁਣ ਤੁਸੀਂ ਦੇਖ ਸਕਦੇ ਹੋ ਮੇਲੇ ਦੇ ਵਿੱਚ। ਚੱਲਦੇ ਹਾਂ ਆਪਾਂ, ਵੀਡੀਓ 'ਚ ਐਂਡ ਤੱਕ ਤੁਸੀਂ ਬਣੇ ਰਹੋ, ਸਾਰਾ ਮੇਲਾ ਜ਼ਰੂਰ ਦੇਖਿਓ। ਇੱਥੋਂ ਹੀ ਦੁਕਾਨਾਂ ਜਿਹੜੀਆਂ ਸ਼ੁਰੂ ਹੋ ਗਈਆਂ, ਦੇਖ ਸਕਦੇ ਹੋ ਤੁਸੀਂ ਹਨਾ, ਦੁਕਾਨਾਂ ਲੱਗੀਆਂ ਹੋਈਆਂ ਨੇ, ਦੋਨੋਂ ਸਾਈਡ ਦੁਕਾਨਾਂ ਲੱਗੀਆਂ ਹੋਈਆਂ ਨੇ ਖਾਣ ਪੀਣ ਵਾਲੀਆਂ। ਆਹ ਕੁਲਚੇ ਛੋਲੇ ਹੋ ਗਏ ਜਿਵੇਂ ਹਨਾ, ਗੋਲ ਗੱਪੇ ਹੋ ਗਏ, ਐਵੇਂ ਸਾਰੀਆਂ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ। ਤੇ ਇੱਧਰ ਆ ਝੂਲੇ ਆ ਗਏ ਜਿਵੇਂ ਹਨਾ, ਛੋਟੇ ਬੱਚਿਆਂ ਵਾਲਾ ਝੂਲਾ, ਜੰਪਾਂ ਵਾਲਾ। ਤੇ ਇੱਧਰ ਚੰਡੋਲ, ਵੱਡੇ ਵੱਡੇ ਇਸ ਤਰ੍ਹਾਂ ਦੇ ਝੂਲੇ ਇੱਥੇ ਲੱਗਦੇ ਨੇ। ਸਾਰਾ ਦਿਖਾਉਂਦੇ ਆਗੇ ਆਪਾਂ। ਖਾਣ ਪੀਣ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਮੂਹਰੇ ਮੂਹਰੇ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਬਹੁਤ ਇਹ ਮੇਲਾ ਭਰਦਾ, ਬਹੁਤ ਭਾਰੀ ਇਕੱਠ ਹੁੰਦਾ ਇਹ ਮੇਲੇ ਦੇ ਵਿੱਚ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਝੂਲੇ ਲੱਗੇ ਹੋਏ ਨੇ, ਛੋਟੇ ਬੱਚਿਆਂ ਵਾਲੇ ਝੂਲੇ ਨੇ ਇਹ। ਬੱਚੇ ਜਿਹੜਾ ਇੰਜੋਏ ਕਰ ਰਹੇ ਨੇ ਝੂਲਿਆਂ ਤੇ, ਦੇਖ ਸਕਦੇ ਹੋ। ਤੇ ਇੱਧਰ ਵੀ ਦੇਖੋ ਜਿਵੇਂ ਆਹ ਟ੍ਰੇਨ ਵਾਲਾ ਝੂਲਾ ਹਨਾ। ਲਓ ਜੀ, ਇਸ ਤਰ੍ਹਾਂ ਦੇ ਬਹੁਤ ਵੱਡੇ ਵੱਡੇ ਝੂਲੇ ਇੱਥੇ ਜਿਹੜੇ ਲੱਗਦੇ ਨੇ ਮੇਲੇ ਦੇ ਵਿੱਚ, ਛੋਟੇ ਬੱਚਿਆਂ ਵਾਲੇ, ਵੱਡੇ ਬੱਚਿਆਂ ਵਾਲੇ ਹਨਾ, ਹਰੇਕ ਦੇ ਇੰਜੋਇਮੈਂਟ ਵਾਸਤੇ ਇੱਥੇ ਜਿਹੜੇ ਝੂਲੇ ਉਹ ਲਾਏ ਜਾਂਦੇ ਨੇ। ਤੇ ਚੱਲਦੇ ਹਾਂ ਆਪਾਂ ਅੱਗਿਓਂ ਦਿਖਾਉਂਦੇ ਆਂਗੇ ਤੁਹਾਨੂੰ ਜਾ ਕੇ। ਇੱਧਰ ਚੰਡੋਲ ਚੱਲ ਰਿਹਾ। ਲਓ ਜੀ, ਚੰਡੋਲ ਵੀ ਸਾਰਾ ਫੁੱਲ ਹੋਇਆ ਹੋਇਆ, ਸਾਰੇ ਬੈਠੇ ਨੇ ਚੰਡੋਲ ਦੇ ਵਿੱਚ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਆਹ ਟ੍ਰੇਨ ਵਾਲਾ ਝੂਲਾ ਚੱਲ ਰਿਹਾ। ਇਸ ਤਰ੍ਹਾਂ ਬਹੁਤ ਵੱਡੇ ਵੱਡੇ ਝੂਲੇ ਲੱਗਦੇ ਨੇ ਮੇਲੇ ਦੇ ਵਿੱਚ।
ਜਿਵੇਂ ਆਪਾਂ ਦੱਸਿਆ ਹੀ ਸੀਗਾ ਤੁਹਾਨੂੰ ਕਿ ਵੀਡੀਓ ਦੇ ਸ਼ੁਰੂ ਵਿੱਚ ਬਹੁਤ ਭਾਰੀ ਜਿਹੜਾ ਇਕੱਠ ਹੁੰਦਾ ਤੇ ਮੇਲੇ ਦੇ ਵਿੱਚ ਇਕੱਠ ਤੁਸੀਂ ਦੇਖ ਸਕਦੇ ਹੋ। ਨਾਲ ਦੇ ਪਿੰਡਾਂ ਦੇ ਵਿੱਚੋਂ ਹੁੰਮ ਹੁਮਾ ਕੇ ਇੱਥੇ ਜਿਹੜੇ ਲੋਕ ਪਹੁੰਚਦੇ ਨੇ। ਤੇ ਇੱਧਰ ਜਿਵੇਂ ਤੁਸੀਂ ਦੇਖੋ, ਆਹ ਝੂਲਾ ਆ ਗਿਆ ਹਨਾ ਕਿਸ਼ਤੀ ਵਾਲਾ। ਇਸ ਤਰ੍ਹਾਂ ਸਾਰੇ ਵੱਡੇ ਵੱਡੇ ਇੱਥੇ ਝੂਲੇ ਲੱਗਦੇ ਨੇ। ਇਹ ਝੂਲਾ ਵੀ ਹੁਣ ਚਲਾਉਣਗੇ, ਹਲੇ ਇਹਦੇ 'ਚ ਬੈਠ ਰਹੇ ਨੇ। ਤੇ ਇੱਧਰੋਂ ਜਿਵੇਂ ਆਪਾਂ ਤੁਹਾਨੂੰ ਚੰਡੋਲ ਦਿਖਾਇਆ ਹੀ ਹੈ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਤੁਹਾਨੂੰ ਦਿਖਾਉਂਦੇ ਆਂਗੇ। ਇਕੱਠ ਬਹੁਤ ਹੈ, ਦੇਖ ਸਕਦੇ ਹੋ ਤੁਸੀਂ। ਖਾਣ ਪੀਣ ਵਾਲੀਆਂ ਦੁਕਾਨਾਂ ਇੱਧਰ ਲੱਗੀਆਂ ਹੋਈਆਂ ਨੇ ਨਾਲ ਨਾਲ। ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਇੱਥੇ ਲੱਗਦੀਆਂ ਨੇ, ਖਿਡੌਣੇ ਵਾਲੀਆਂ, ਖਾਣ ਪੀਣ ਵਾਲੀਆਂ ਹਨਾ। ਤੇ ਅੰਦਰ ਮੱਥਾ ਟੇਕਣ ਵਾਸਤੇ ਇੱਥੋਂ ਮਿਲਦਾ ਸਮਾਨ, ਜਿਹੜੇ ਅੰਦਰ ਮੱਥਾ ਟੇਕਣ ਜਾਂਦੇ ਨੇ ਇੱਥੋਂ ਪ੍ਰਸ਼ਾਦ ਲੈ ਕੇ ਜਾਂਦੇ ਨੇ। ਫਿਰ ਆ ਕੁਲਚੇ ਵਾਲੀਆਂ ਹੋ ਗਈਆਂ ਜਿਵੇਂ ਦੁਕਾਨਾਂ। ਕੱਲ੍ਹ ਨੂੰ ਅਖੀਰਲਾ ਦਿਨ ਹੈ ਇਹ ਮੇਲੇ ਦਾ। ਅੱਜ ਇੰਨਾ ਇਕੱਠ ਆ ਤਾਂ ਕੱਲ੍ਹ ਨੂੰ ਦੇਖੋ ਇੱਥੇ ਬਹੁਤ ਜ਼ਿਆਦਾ ਇਕੱਠ ਹੋਣਾ ਭਾਰੀ ਮੇਲੇ ਦੇ ਵਿੱਚ। ਤੇ ਇੱਧਰ ਖਾਣ ਪੀਣ ਵਾਲੀਆਂ ਆ ਗਈਆਂ ਦੁਕਾਨਾਂ, ਜਿਵੇਂ ਟਿੱਕੀ ਵਾਲੀਆਂ ਹਨਾ ਲੱਗੀਆਂ ਹੋਈਆਂ। ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ ਮੇਲੇ ਦੇ ਵਿੱਚ ਖਾਣ ਪੀਣ ਵਾਲੀਆਂ। ਖਾਣ ਪੀਣ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਹਨਾ, ਨਾਲ ਨਾਲ ਆ ਕੁਛ ਕੱਪੜਿਆਂ ਵਾਲੀਆਂ ਦੁਕਾਨਾਂ। ਇਸ ਤਰ੍ਹਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਲੱਗਦੀਆਂ ਨੇ। ਬਹੁਤ ਭਾਰੀ ਇਕੱਠ ਹੁੰਦਾ। ਦੁਕਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਇੱਥੇ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ। ਆ ਜਿਵੇਂ ਮੁੰਡੇ ਆਏ ਨੇ ਮੇਲਾ ਦੇਖਣ, ਸਾਰੇ ਆਪਦੀ ਫੈਮਿਲੀ ਦੇ ਨਾਲ, ਪਰਿਵਾਰ ਨਾਲ ਹਨਾ, ਮਿੱਤਰਾਂ ਦੋਸਤਾਂ ਨਾਲ ਮੇਲਾ ਦੇਖਣ ਆਉਂਦੇ ਨੇ। ਇੱਥੇ ਖਾਣ ਪੀਣ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਜਿਵੇਂ ਆਹ ਟਿੱਕੀਆਂ ਹੋ ਗਈਆਂ ਹਨਾ, ਬਰਗਰ ਹੋ ਗਏ, ਇਸ ਤਰ੍ਹਾਂ ਦੀਆਂ ਦੁਕਾਨਾਂ, ਗੋਲ ਗੱਪੇ ਹੋ ਗਏ, ਐਵੇਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਆਹ ਵੀ ਦੇਖ ਸਕਦੇ ਹੋ ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਇੱਥੇ। ਬਹੁਤ ਵੱਡਾ ਮੇਲਾ ਇਹ ਰਾਇਮਲ ਮਾਜਰੀ ਦਾ। ਇੱਧਰ ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਆਹ ਫਰੂਟ ਵਾਲੀ ਆ ਗਈ ਜਿਵੇਂ, ਆ ਵੀ ਗੋਲ ਗੱਪੇ ਵਾਲੀ ਹੋ ਗਈ ਹਨਾ। ਇਸ ਤਰ੍ਹਾਂ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ। ਦੋਨੋਂ ਸਾਈਡ ਦੁਕਾਨਾਂ ਨੇ, ਆਹ ਸਾਈਡ ਵੀ ਨੇ, ਇਹ ਸਾਈਡ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਚੱਲਦੇ ਹਾਂ, ਇੱਧਰੋਂ ਦਿਖਾਉਂਦੇ ਆ ਤੁਹਾਨੂੰ। ਤੇ ਆਹ ਸਾਈਡ ਕੁਛ ਕੁ ਖਿਡੌਣੇ ਵਾਲੀਆਂ ਦੁਕਾਨਾਂ ਵੀ ਜਿਹੜੀਆਂ ਹੈਗੀਆਂ ਨੇ ਹਨਾ, ਦਿਖਾਉਂਦੇ ਆਗੇ ਆਪਾਂ। ਜਿਵੇਂ ਬੱਚਿਆਂ ਵਾਲੇ ਖਿਡੌਣੇ ਹੋ ਗਏ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ ਵੱਡੀਆਂ ਵੱਡੀਆਂ। ਆ ਸਾਰੇ ਛੋਟੇ ਬੱਚਿਆਂ ਵਾਲੇ ਖਿਡੌਣੇ।
ਇਸ ਤਰ੍ਹਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਮੇਲੇ ਦੇ ਵਿੱਚ। ਆਹ ਵੀਹ ਵੀਹ ਰੁਪਈਆਂ ਦੀ ਸੇਲ, ਕੁੜੀਆਂ ਵਾਲਾ ਸਮਾਨ, ਏਅਰਿੰਗਸ ਵਗੈਰਾ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਲਓ ਜੀ, ਇਸ ਤਰ੍ਹਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਮੇਲੇ ਦੇ ਵਿੱਚ ਲੱਗਦੀਆਂ ਨੇ। ਆਹ ਪਰਸ ਆ ਗਏ ਹਨਾ, ਪਰਸ ਆ ਗਏ, ਸਾਰਾ ਜਵੈਲਰੀ ਵਾਲਾ ਸਮਾਨ ਆ ਗਿਆ। ਤੇ ਨਾਲ ਇੱਧਰ ਕੁਛ ਮਠਿਆਈਆਂ ਵਾਲੀਆਂ ਦੁਕਾਨਾਂ ਆ ਗਈਆਂ ਹਨਾ, ਪਕੌੜੇ ਹੋ ਗਏ, ਮਠਿਆਈ ਜਿਵੇਂ ਬਣੀ ਪਈ ਆ, ਦੇਖ ਸਕਦੇ ਹੋ। ਇਸ ਤਰ੍ਹਾਂ ਇੱਥੇ ਦੁਕਾਨਾਂ ਜਿਹੜੀਆਂ ਮੇਲੇ ਦੇ ਵਿੱਚ ਲੱਗਦੀਆਂ ਨੇ। ਲੱਡੂ, ਜਲੇਬੀਆਂ ਹਨਾ, ਜਿਵੇਂ ਜਲੇਬੀਆਂ ਕੱਢੀਆਂ ਹੋਈਆਂ ਨੇ, ਦੇਖ ਸਕਦੇ ਹੋ। ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਆਂਗੇ ਜਾ ਕੇ ਆਪਾਂ। ਇੱਧਰ ਵੀ ਖਿਡੌਣ ਵਾਲੀਆਂ ਦੁਕਾਨਾਂ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਖਿਡੌਣੇ ਵਾਲੀਆਂ ਇੱਥੇ ਲੱਗਦੀਆਂ ਨੇ। ਆਹ ਕੁਛ ਪਲਾਸਟਿਕ ਦਾ ਸਮਾਨ ਆ ਗਿਆ। ਬਾਕੀ ਤੁਸੀਂ ਇਕੱਠ ਦੇਖ ਹੀ ਸਕਦੇ ਹੋ, ਬਹੁਤ ਭਾਰੀ ਇਕੱਠ ਹੈ। ਦੂਰ ਦੂਰ ਤੱਕ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਨਾ, ਦੂਰ ਦੂਰ ਤੱਕ ਗੱਡੀਆਂ ਮੋਟਰਸਾਈਕਲ ਖੜੇ ਨੇ। ਇਸ ਤਰ੍ਹਾਂ ਦੂਰ ਦੂਰ ਤੱਕ ਇੱਥੇ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ। ਤੇ ਚੱਲਦੇ ਹਾਂ ਆਪਾਂ ਇੱਥੋਂ ਦੂਸਰੀ ਸਾਈਡ, ਉਹ ਅੱਗੇ ਦਿਖਾਉਂਦੇ ਆ ਤੁਹਾਨੂੰ। ਇੱਥੇ ਗਰਮ ਗਰਮ ਪਕੌੜੇ ਜਿਹੜੇ ਬਣ ਰਹੇ ਨੇ, ਦੇਖ ਸਕਦੇ ਹੋ। ਐਵੇਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ ਪਕੌੜੇ ਵਾਲੀਆਂ, ਮਠਿਆਈਆਂ ਵਾਲੀਆਂ ਹਨਾ। ਜਿਵੇਂ ਪਹਿਲਾਂ ਆਪਾਂ ਜਲੇਬੀਆਂ ਤੁਹਾਨੂੰ ਦਿਖਾਈਆਂ ਸੀ, ਇੱਧਰ ਗਰਮ ਗਰਮ ਪਕੌੜੇ ਬਣਾਏ ਵੀ ਜਾ ਰਹੇ ਨੇ। ਤੇ ਚੱਲਦੇ ਹਾਂ ਆਪਾਂ ਅੱਗੇ, ਇੱਧਰੋਂ ਤੁਹਾਨੂੰ ਹੁਣ ਦਰਸ਼ਨ ਵੀ ਕਰਵਾਵਾਂਗੇ ਅੰਦਰੋਂ, ਅੰਦਰ ਤੁਹਾਨੂੰ ਦਰਸ਼ਨਾਂ ਵਾਸਤੇ ਵੀ ਆਪਾਂ ਲੈ ਕੇ ਜਾਵਾਂਗੇ। ਤੇ ਆਹ ਸਥਾਨ ਤੇ ਇੱਥੇ ਜਿਹੜਾ ਮੱਥਾ ਟੇਕਿਆ ਜਾਂਦਾ, ਬਹੁਤ ਸਾਰੀਆਂ ਸੰਗਤਾਂ ਦਰਸ਼ਨ ਕਰ ਵੀ ਰਹੀਆਂ ਨੇ। ਬਹੁਤ ਭਾਰੀ ਇਕੱਠ ਹੈ ਸੰਗਤਾਂ ਦਾ ਦਰਸ਼ਨਾਂ ਵਾਸਤੇ ਵੀ, ਦੇਖ ਸਕਦੇ ਹੋ ਤੁਸੀਂ, ਬਹੁਤ ਭਾਰੀ ਇਕੱਠ ਹੈ ਇੱਥੇ।
ਭੀੜ ਨਾ ਕਰੋ ਜੀ, ਰਸਤੇ 'ਚ ਨਾ ਖੜੋ ਜੀ। ਚੱਲੀ ਜਾ ਚੱਲੀ ਜਾ, ਰਸਤੇ 'ਚ ਨਾ ਖੜੋ ਜੀ, ਭੀੜ ਨਾ ਕਰੋ।
ਤੇ ਅੱਗੇ ਚੱਲਦੇ ਹਾਂ। ਤੇ ਇੱਥੇ ਜਿਵੇਂ ਛਬੀਲ ਚੱਲ ਰਹੀ ਆ ਹਨਾ, ਠੰਡੇ ਜਲ ਦੀ, ਸੰਗਤਾਂ ਵਾਸਤੇ ਜਿਹੜੀ ਛਬੀਲ ਲਾਈ ਹੋਈ ਹੈ। ਇੱਧਰ ਵੀ ਬਹੁਤ ਸਾਰੀਆਂ ਦੁਕਾਨਾਂ ਨੇਗੀਆਂ, ਇਹ ਆਪਾਂ ਤੁਹਾਨੂੰ ਦੁਕਾਨਾਂ ਦਿਖਾਉਣੇ ਆ ਜਾ ਕੇ। ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗਦੀਆਂ ਨੇਗੀਆਂ ਮੇਲੇ ਦੇ ਵਿੱਚ। ਆ ਜਵਾਕਾਂ ਵਾਲੇ ਖਿਡੌਣੇ ਆ ਗਏ ਜਿਵੇਂ, ਆ ਪੱਖੀਆਂ ਦੇਖੋ ਤੁਸੀਂ ਦੇਖ ਸਕਦੇ ਹੋ, ਲਓ ਬਹੁਤ ਸੋਹਣੀਆਂ ਸੋਹਣੀਆਂ ਪੱਖੀਆਂ ਇੱਥੇ ਡਿਸਪਲੇ ਜਿਹੜੀਆਂ ਕੀਤੀਆਂ ਹੋਈਆਂ ਨੇ, ਲਾਈਆਂ ਹੋਈਆਂ ਨੇ ਦੁਕਾਨਾਂ ਵਾਲਿਆਂ ਨੇ। ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਲੱਗਦੀਆਂ ਨੇ। ਕੁਛ ਆ ਬੱਚਿਆਂ ਵਾਲੇ ਖਿਡੌਣੇ ਆ ਗਏ। ਬਾਕੀ ਤੁਸੀਂ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿੱਥੋਂ ਕਿੱਥੋਂ ਤੁਸੀਂ ਸਾਡੀ ਜਿਹੜੀ ਵੀਡੀਓ ਇਹ ਦੇਖ ਰਹੇ ਹੋ ਰਾਇਮਲ ਮਾਜਰੀ ਦੇ ਮੇਲੇ ਦੀ। ਆਹ ਸਾਈਡ ਵੀ ਬਹੁਤ ਇਕੱਠ ਹੈ, ਇੱਧਰ ਦੁਕਾਨਾਂ ਹੀ ਨੇ ਸਾਰੀਆਂ। ਆਹ ਸਾਈਡ ਖਿਡੌਣੇ ਵਾਲੀਆਂ ਦੁਕਾਨਾਂ ਹੋ ਗਈਆਂ ਜਿਵੇਂ ਹਨਾ, ਬਾਕੀ ਹੋਰ ਜਿਵੇਂ ਵਰਤੋਂ ਵਾਲਾ ਸਮਾਨ, ਬੈਗ ਹੋ ਗਏ ਜਿਵੇਂ, ਇਸ ਤਰ੍ਹਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਮੇਲੇ ਦੇ ਵਿੱਚ ਜਿਹੜੀਆਂ ਲੱਗੀਆਂ ਹੋਈਆਂ। ਬੱਚਿਆਂ ਵਾਲੇ ਖਿਡੌਣੇ ਆ ਜਿਵੇਂ ਟੈਡੀ ਬੀਅਰ ਹੋ ਗਿਆ ਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗਦੀਆਂ ਨੇ। ਬਹੁਤ ਭਾਰੀ ਇਕੱਠ ਆ ਮੇਲੇ ਦੇ ਵਿੱਚ, ਆਪਾਂ ਜਿਵੇਂ ਤੁਹਾਨੂੰ ਵੀਡੀਓ ਦੇ ਸ਼ੁਰੂ 'ਚ ਦੱਸਿਆ ਹੀ ਸੀ। ਆਹ ਕੁਛ ਸਜਾਵਟ ਵਾਲਾ ਸਮਾਨ ਇੱਥੇ। ਤੇ ਇੱਧਰ ਵੀ ਖਿਡੌਣੇ ਵਾਲੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ। ਇੱਥੇ ਵੀ ਜਿਵੇਂ ਆ ਕੁਛ ਗੰਨੇ ਦੇ ਰਸ ਵਾਲੀਆਂ ਦੁਕਾਨਾਂ ਆ ਗਈਆਂ ਹਨਾ। ਬਾਕੀ ਬਹੁਤ ਭਾਰੀ ਇਕੱਠ ਹੈ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਹੀ ਸੰਗਤਾਂ ਆ ਕੇ ਇੱਥੇ ਸ਼ਾਮਲ ਹੁੰਦੀਆਂ ਨੇ ਮੇਲੇ ਦੇ ਵਿੱਚ। ਆ ਵੀ ਸਜਾਵਟ ਵਾਲਾ ਸਮਾਨ ਆ ਗਿਆ ਉਰੇ, ਫੁੱਲ ਵਗੈਰਾ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਜਿਹੜੀਆਂ ਇੱਥੇ ਲੱਗਦੀਆਂ ਨੇ। ਦੁਕਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਇੱਥੇ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗਦੀਆਂ ਨੇ, ਜਿਵੇਂ ਆਪਾਂ ਤੁਹਾਨੂੰ ਦਿਖਾਇਆ ਹੀ ਆ ਵੀਡੀਓ ਦੇ ਸ਼ੁਰੂ 'ਚ ਹਨਾ, ਦੱਸਿਆ ਸੀਗਾ ਵੀ ਬਹੁਤ ਭਾਰੀ ਇਕੱਠ ਹੁੰਦਾ। ਲਓ ਜੀ, ਪੌਪਕੌਰਨ ਵਿਕ ਰਹੇ ਨੇ।
ਲਓ ਜੀ, ਬਹੁਤ ਦੂਰ ਦੂਰ ਤੱਕ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਮੇਲੇ ਦੇ ਵਿੱਚ। ਐਨਕਾਂ ਹੋ ਗਈਆਂ ਜਿਵੇਂ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ। ਤੇ ਇੱਥੋਂ ਆਪਾਂ ਚੱਲਦੇ ਹਾਂ ਦੂਸਰੀ ਸਾਈਡ। ਹੁਣ ਤੁਹਾਨੂੰ ਦੂਸਰੀ ਸਾਈਡ ਦਾ ਸਾਰਾ ਮੇਲਾ ਜਿਹੜਾ ਦਿਖਾਉਂਦੇ ਆਂਗੇ। ਇੱਥੇ ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਆ ਬੱਚਿਆਂ ਵਾਲੇ ਆ ਗਏ, ਟਰੈਕਟਰ ਆ ਗਏ ਹਨਾ, ਬੱਚਿਆਂ ਦੇ ਖੇਡਣ ਵਾਲੇ। ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਨੇਗੀਆਂ ਇੱਥੇ। ਆਹ ਅੰਦਰ ਮੱਥਾ ਟੇਕਣ ਵਾਸਤੇ ਪ੍ਰਸ਼ਾਦ ਇੱਥੋਂ ਮਿਲਦਾ। ਆ ਕੁਛ ਜੁੱਤੀਆਂ ਵਾਲੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ। ਹਰੇਕ ਤਰੀਕੇ ਦੀ ਦੁਕਾਨ ਹੈ ਮੇਲੇ ਦੇ ਵਿੱਚ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ। ਵੱਡੀਆਂ ਵੱਡੀਆਂ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਨੇਗੀਆਂ ਇੱਥੇ। ਇਸ ਤਰ੍ਹਾਂ ਸਾਰੀਆਂ ਦੁਕਾਨਾਂ, ਜਿਵੇਂ ਐਨਕਾਂ ਵੇਚ ਰਿਹਾ ਬਾਈ ਹਨਾ, ਤੇ ਇੱਥੇ ਗਰਮ ਗਰਮ ਜਲੇਬੀਆਂ ਬਣ ਰਹੀਆਂ ਨੇ। ਇਸ ਤਰ੍ਹਾਂ ਹੀ ਇੱਥੇ ਸਾਰੀਆਂ ਮਠਿਆਈਆਂ ਵਾਲੀਆਂ ਹਨਾ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ। ਇੱਧਰ ਵੀ ਤੁਸੀਂ ਦੇਖੋ, ਜਿਵੇਂ ਗਰਮ ਗਰਮ ਜਲੇਬੀਆਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਦੇਖੋ। ਲਓ ਜੀ, ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ ਮੇਲੇ ਦੇ ਵਿੱਚ। ਅੱਗੇ ਚੱਲਦੇ ਹਾਂ, ਅੱਗਿਓਂ ਦਿਖਾਉਂਦੇ ਹਾਂ ਤੁਹਾਨੂੰ ਮੇਲਾ ਆਪਾਂ ਜਾ ਕੇ। ਇੱਥੇ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਖਿਡੌਣੇ ਵਾਲੀਆਂ। ਛੋਟੇ ਬੱਚਿਆਂ ਦੇ ਖਿਡੌਣੇ ਹਨਾ, ਛੱਲੇ ਹੋ ਗਏ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇਗੀਆਂ। ਆਹ ਸਾਰੇ ਬੱਚਿਆਂ ਵਾਲੇ ਖਿਡੌਣੇ।
ਲਓ ਜੀ, ਜਿਵੇਂ ਆ ਟਰੈਕਟਰ ਆ ਗਏ ਇੱਥੇ ਸਾਰੇ ਬੱਚਿਆਂ ਦੇ ਖੇਡਣ ਵਾਲੇ ਹਨਾ। ਤੇ ਇੱਧਰ ਅੰਦਰ ਚੱਲਦੇ ਆ, ਅੰਦਰੋਂ ਦਿਖਾਉਣੇ ਆਗੇ ਤੁਹਾਨੂੰ। ਇੱਥੇ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ, ਬਹੁਤ ਵੱਡਾ ਮੇਲਾ ਹੁੰਦਾ ਜਿਵੇਂ ਆਪਾਂ ਤੁਹਾਨੂੰ ਦੱਸਿਆ ਰਾਇਮਲ ਮਾਜਰੀ ਦਾ। ਦੁਕਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਦੋਨੋਂ ਸਾਈਡ ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਨੇਗੀਆਂ, ਦੇਖ ਸਕਦੇ ਹੋ। ਲਓ ਜੀ, ਛੋਟੇ ਬੱਚੇ ਵਾਲੇ ਖਿਡੌਣੇ ਹਨਾ, ਗੱਡੀਆਂ ਹੋ ਗਈਆਂ ਜਿਵੇਂ, ਪਰਸ ਹੋ ਗਏ ਜਿਵੇਂ। ਬੱਚਿਆਂ ਵਾਲੇ ਖਿਡੌਣੇ ਹਨਾ। ਆ ਵੀਹ ਵੀਹ ਰੁਪਏ ਵਾਲੀ ਸੇਲ ਆ ਗਈ। ਇਸ ਤਰ੍ਹਾਂ ਇੱਥੇ ਜਿਹੜੀਆਂ ਵੱਡੀਆਂ ਵੱਡੀਆਂ ਦੁਕਾਨਾਂ ਹਨਾ, ਆ ਏਅਰਿੰਗ ਹੋ ਗਏ। ਲਓ ਜੀ, ਬਹੁਤ ਭਾਰੀ ਇਕੱਠ ਹੈ ਮੇਲੇ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਲੱਗਦੀਆਂ ਨੇ। ਦੂਰ ਦੂਰ ਤੱਕ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਜਿਵੇਂ ਆ ਜਲੇਬੀਆਂ ਹਨਾ, ਗਰਮ ਗਰਮ ਜਲੇਬੀਆਂ ਮਿਲ ਰਹੀਆਂ ਨੇ, ਮਠਿਆਈ ਦੇਖ ਸਕਦੇ ਹੋ। ਲਓ ਜੀ, ਆ ਇੱਥੇ ਜਿਵੇਂ ਚੂੜੀਆਂ ਹੋ ਗਈਆਂ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇਗੀਆਂ। ਲਓ ਜੀ, ਆ ਸਾਰੀਆਂ ਚੂੜੀਆਂ ਵਾਲੀਆਂ ਦੁਕਾਨਾਂ ਨੇ ਇੱਥੇ ਵੱਡੀਆਂ ਵੱਡੀਆਂ। ਕੱਲ ਨੂੰ ਇੱਥੇ ਹੋਰ ਵੀ ਜ਼ਿਆਦਾ ਇਕੱਠ ਹੋਣਾ ਹੈ ਦਿਨ ਦੇ ਵਿੱਚ ਤਾਂ। ਲਓ ਜੀ, ਇੱਥੇ ਵੱਡੀਆਂ ਵੱਡੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਦੋਨੋਂ ਸਾਈਡ ਇਸੇ ਤਰ੍ਹਾਂ ਨੇਗੀਆਂ। ਆਹ ਜਵੈਲਰੀ ਵਾਲੀਆਂ ਇੱਥੇ ਹਨਾ, ਏਅਰਿੰਗਸ ਹੋ ਗਏ ਜਿਵੇਂ। ਅੱਗੇ ਚੱਲਦੇ ਹਾਂ, ਅੱਗੇੋਂ ਦੇਖਦੇ ਆਂਗੇ ਆਪਾਂ ਜਾ ਕੇ।
ਬੱਚਿਆਂ ਵਾਲੇ ਖਿਡੌਣੇ ਹੋ ਗਏ ਹਨਾ। ਇਹ ਵੀ ਵੱਡੇ ਮੇਲਿਆਂ ਦੇ ਵਿੱਚੋਂ ਇੱਕ ਮੇਲਾ ਹੈ ਪਟਿਆਲੇ ਜ਼ਿਲ੍ਹੇ ਦਾ ਹਨਾ। ਇਕੱਠ ਤੁਸੀਂ ਦੇਖ ਹੀ ਲਿਆ ਮੇਲੇ ਦੇ ਵਿੱਚ, ਬਹੁਤ ਭਾਰੀ ਜਿਹੜਾ ਇਕੱਠ ਹੈ ਹੋਇਆ ਹੋਇਆ। ਚੱਲਦੇ ਹਾਂ ਅੱਗਿਓਂ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੇਲਾ। ਤੇ ਇੱਧਰ ਆਪਾਂ ਤੁਹਾਨੂੰ ਦਰਸ਼ਨ ਵੀ ਕਰਵਾਤੇ ਸੀ ਮੇਨ ਸਥਾਨ ਤੇ ਹਨਾ। ਇਸ ਤਰ੍ਹਾਂ ਹੀ ਬਹੁਤ ਭਾਰੀ ਇਕੱਠ ਹੁੰਦਾ ਮਾਜਰੀ ਦੇ ਮੇਲੇ ਤੇ, ਸੰਗਤਾਂ ਆਉਂਦੀਆਂ ਨੇ ਮੇਲੇ ਦੇ ਵਿੱਚ ਸ਼ਾਮਲ ਹੁੰਦੀਆਂ ਨੇ। ਤੇ ਇੱਧਰ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਖਾਣ ਪੀਣ ਵਾਲੀਆਂ ਹਨਾ। ਤੇ ਤੁਸੀਂ ਦੇਖ ਲਓ ਵੀ ਸਾਢੇ ਸੱਤ ਅੱਠ ਕੁ ਵਜੇ ਦਾ ਸਮਾਂ ਹੋ ਗਿਆ, ਫੇਰ ਵੀ ਪੂਰਾ ਇਕੱਠ ਹੈ ਮੇਲੇ ਦੇ ਵਿੱਚ। ਦਿਨ ਦੇ ਵਿੱਚ ਇਹ ਤੋਂ ਵੀ ਜ਼ਿਆਦਾ ਇਕੱਠ ਹੋਣਾ ਇੱਥੇ। ਲਓ ਜੀ, ਇਸ ਸਮੇਂ ਪੂਰਾ ਇਕੱਠ ਜਿਹੜਾ ਵੱਧ ਗਿਆ ਮੇਲੇ ਦੇ ਵਿੱਚ, ਬਹੁਤ ਭਾਰੀ ਇਕੱਠ ਹੈ। ਦੁਕਾਨਾਂ ਦੇ ਉੱਪਰ ਵੀ, ਖਾਣ ਪੀਣ ਵਾਲੀਆਂ ਦੇ ਉੱਪਰ ਦੇਖ ਸਕਦੇ ਹੋ। ਸਾਰੀਆਂ ਇੱਥੇ ਖਾਣ ਪੀਣ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਅੱਗੇ ਚੱਲਦੇ ਹਾਂ, ਅੱਗਿਓਂ ਦਿਖਾਉਂਦੇ ਆਂਗੇ ਤੁਹਾਨੂੰ। ਲਓ ਜੀ, ਇੱਧਰ ਬਰਗਰ ਟਿੱਕੀਆਂ ਵਾਲੀਆਂ ਸਾਰੀਆਂ ਨਾ ਦੁਕਾਨਾਂ। ਤੇ ਚੰਡੋਲ ਸਾਹਮਣੇ ਚੱਲ ਰਿਹਾ, ਦੇਖ ਸਕਦੇ ਹੋ ਤੁਸੀਂ।
ਇੱਥੇ ਆ ਗੇਮਾਂ ਨੇ, ਇਸ ਤਰ੍ਹਾਂ ਦੀਆਂ ਗੇਮਾਂ ਵੀ ਮੇਲੇ ਦੇ ਵਿੱਚ ਹੈਗੀਆਂ ਨੇ। ਆਹ ਰਿੰਗ ਪਾਉਣੇ ਨੇ ਜਿਹੜੇ ਬਾਈ ਹੋਣੀ ਲੱਗੇ ਵੀ ਹੋਏ ਨੇ ਪਾਉਣ, ਦੇਖੋ ਐਵੇਂ ਦੀਆਂ ਬਹੁਤ ਸਾਰੀਆਂ ਗੇਮਾਂ ਵੀ ਇੱਥੇ ਹੈਗੀਆਂ ਨੇ ਮੇਲੇ 'ਚ। ਤੇ ਅੱਗੇ ਚੱਲਦੇ ਹਾਂ। ਤੇ ਇੱਧਰ ਕਿਸ਼ਤੀ ਵੀ ਜਿਹੜੀ ਚੱਲ ਪਈ, ਤੁਸੀਂ ਦੇਖ ਸਕਦੇ ਹੋ ਕਿਸ਼ਤੀ 'ਚ ਵੀ ਪੂਰਾ ਇਕੱਠ ਹੈ, ਸਾਰੀਆਂ ਸੀਟਾਂ ਬੁੱਕ ਨੇ ਕਿਸ਼ਤੀ ਦੀਆਂ ਵੀ। ਲਓ ਜੀ, ਇਸ ਤਰ੍ਹਾਂ ਬਹੁਤ ਵੱਡੇ ਵੱਡੇ ਝੂਲੇ ਜਿਹੜੇ ਲੱਗਦੇ ਨੇ। ਹੈ ਬਾਈ, ਬਾਈ ਕਹਿੰਦਾ ਕਿਸ਼ਤੀ ਛੋਟੀ ਐ ਇਸ ਵਾਰ। ਲਓ ਜੀ, ਆ ਜਿਹੜਾ ਟ੍ਰੇਨ ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦਿਖਾਈ ਹੋਈ ਸੀਗੀ। ਇੱਧਰ ਨਾਲ ਨਾਲ ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਸਾਰੀਆਂ ਖਾਣ ਪੀਣ ਵਾਲੀਆਂ ਲੱਗੀਆਂ ਹੋਈਆਂ ਨੇ। ਬਾਕੀ ਆ ਝੂਲੇ ਆਪਾਂ ਤੁਹਾਨੂੰ ਦਿਖਾਏ ਸੀਗੇ ਨਾ। ਲਓ ਜੀ, ਇਸ ਤਰ੍ਹਾਂ ਬਹੁਤ ਭਾਰੀ ਇਕੱਠ ਆਉਂਦਾ ਹੈ ਮੇਲੇ ਦੇ ਵਿੱਚ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਹੈ ਰਾਇਮਲ ਮਾਜਰੀ ਦਾ ਮੇਲਾ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਐਵੇਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।